ਆਓ ਪਿੱਠ ਉੱਤੇ ਤਾਂ ਬਹੁਤ ਬੋਲਦੇ, ਮੂੰਹ ਤੇ ਕਹਿਣੋਂ ਸੰਗਦੇ ਨੇ। ਮੈਂ ਰੋਟੀ ਪਾਇਆ ਜਿੰਨਾਂ ਨੂੰ, ਅੱਜ ਵਰਸ ਦੇ ਪੈਸੇ।
ਕੀ ਹੋਇਆ? ਕੌਣ ਹੁੰਦਾ? ਕੌਣ ਹੁੰਦਾ ਵੀ ਨਹੀਂ ਪਤਾ ਲੱਗੀ ਜਾਂਦਾ।
ਦੱਸਾਂ ਤੈਨੂੰ ਲੱਗਦਾ ਨਹੀਂ ਪਤਾ ਵੱਡੇ ਨੂੰ।
ਬੂਆ।
ਹੁਣ ਲੱਗ ਗਿਆ ਪਤਾ?
ਕਦੋਂ ਆਉਂਗੇ? ਕਦੋਂ ਆਉਂਗੇ?
ਮੈਂ ਨਹੀਂ ਆ।
ਕਿਆ?
ਮੈਂ ਆਉਂਗੀ 2 ਸਾਲਾਂ ਬਾਅਦ।
ਹਾਂ। ਨਹੀਂ ਨਹੀਂ, ਆ ਜਾਓ ਨਾ। ਸਭ ਹੀ ਆਉਂਗੇ, ਦੇਖੀ ਲੱਗ ਨਹੀਂ ਅੱਗ।
क्या हुआ?
ਅੱਗ ਹੀ ਨਹੀਂ ਹੈਗੀ, ਅੱਗ ਹੀ ਨਹੀਂ ਜਲਦੀ।
ਮਾਂ ਸਾਹਿਬ ਤੋਂ ਚੱਲੀ ਨਹੀਂ ਧੂਫ ਤੇ ਸਾਹਿਬ ਨੇ ਬੁਲਾਇਆ।
ਸਾਰੇ ਖਤਮ ਹੋ ਗਏ।
ਗੁੰਨੂ ਨੂੰ ਕਹਿੰਦਾ ਮਾਚਿਸ ਕੀ ਹੋਈ ਪਈ ਆ? ਸਲਾਬੀ ਪਈ ਆ।
ਸਾਰੇ ਖਤਮ।
ਧਿਆਨ ਨਾਲ, ਧਿਆਨ ਨਾਲ, ਸਾਈਡ ਹੋ ਕੇ ਖੜੋ। ਗੁੰਨੂ ਦੇਖਦੇ ਆ ਹੁਣ। ਲਾਤੀ ਲਾਤੀ ਲਾਤੀ, ਦੂਜੀ ਵੀ ਇਹਦੇ ਨਾਲ ਹੀ ਲਾ ਦੇ ਦੋਨੋਂ।
ਇਹ ਲੋਨ ਨਹੀਂ।
ਉਹਦੇ ਤੋਂ ਲਾ ਲਾ, ਉੱਪਰ ਨਾ ਰੱਖੀ। ਚਲੋ ਬਈ, ਜੈ ਬਾਲਾਜੀ ਮਹਾਰਾਜ ਕੀ
ਜੈ।
ਬਸ ਹੋ ਗਿਆ ਸਭ, ਹੋ ਗਿਆ।
ਮੈਨੂੰ ਨਹੀਂ ਪਤਾ ਕਿੱਥੇ ਲਾ ਲਈ। ਉੱਤੇ ਉੱਤੇ ਉੱਤੇ।
Good morning. ਸਵੇਰ ਸਵੇਰ ਡਿਊਟੀ ਸਾਡੀ ਸਾਰਿਆਂ ਦੀ, ਕਿਸੇ ਦੀ ਕੋਈ ਹੁੰਦੀ ਹੈ, ਕਿਸੇ ਦੀ ਕੋਈ ਹੁੰਦੀ ਹੈ। ਮੇਰੀ ਰਸੋਈ 'ਚ ਹੁੰਦੀ ਆ, ਜਨਾਬ ਜੀ ਕਮਰੇ 'ਚ ਹੁੰਦੀ ਆ। ਤਿੰਨ ਬੂਟ ਪਾਲਿਸ਼ ਹੋ ਗਿਆ, ਇੱਕ ਰਹਿ ਗਿਆ। ਥੋੜੇ ਦਿਨ ਹੀ ਆ, ਮੈਨੂੰ ਲੱਗਦਾ ਮੰਡੇ ਤੋਂ ਟਾਈਮ ਚੇਂਜ ਕਰ ਦੇਣਗੇ ਸਭੂ ਤੁਹਾਡੇ ਸਕੂਲਾਂ ਦਾ। ਬੱਲੇ ਚਲੋ, ਤੇ ਫਿਰ ਤੁਹਾਨੂੰ ਸਦਿਆਂ ਉੱਠ ਕੇ ਤਿਆਰ ਹੋਣਾ ਪਿਆ ਕਰੂ। ਹੁਣ ਤਾਂ ਮਜ਼ੇ ਨਾਲ ਆਰਾਮ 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 ਨਾਲ ਨਾਲ ਅਸੀਂ ਆਹ ਖਾ ਕੇ ਜਾਣਾ ਸੀ, ਉਹ ਖਾ ਕੇ ਜਾਣਾ।
ਮੰਮੀ, ਗਰਮੀ ਚ 7 ਵਜੇ ਉੱਠਣਾ।
7 ਵਜੇ ਤਾਂ ਜਾਣਾ ਹੋਇਆ ਕਰੂਗਾ, 6 ਵਜੇ ਉੱਠਣਾ ਹੋਇਆ ਕਰੂਗਾ।
5 ਵਜੇ।
ਚਲੋ ਲਿਆ ਸਿਰ ਵਾਦਾ ਤੇਰਾ, ਫਿਰ ਮੈਂ ਬਣਾਉਣੀ ਆ
ਅੱਜ। ਛੁੱਟੀਆਂ ਬੰਦ ਹੋਊਗਾ, ਪਤਾ 8 ਵਜੇ ਉੱਠਦਾ।
ਆਓ ਜੀ ਸਾਰੇ ਪਿਆਰ ਸਤਿ ਸ਼੍ਰੀ ਅਕਾਲ, ਨਮਸਤੇ, ਗੁੱਡ ਮਾਰਨਿੰਗ ਬੱਚ, welcome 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 ਜੀ। ਮੌਸਮ ਦੇਖੋ ਕਿਹੋ ਜਿਹਾ ਹੋਇਆ ਪਿਆ, ਮੀਂਹ ਵਾਲਾ ਮੌਸਮ ਹੋਇਆ ਪਿਆ, ਮੀਂਹ ਵਾਲਾ ਮੌਸਮ, ਮੌਸਮ ਠੰਡਾ ਤੇ ਬਟ ਮੀਂਹ ਵਾਲਾ ਮੌਸਮ ਹੋਇਆ ਪਿਆ। ਟਾਈਮ ਹੋ ਗਿਆ 8:30 ਤੋਂ ਉੱਪਰ ਹੋ ਗਏ। ਤਰੇਲ ਡਿੱਗੀ ਜਾਂਦੀ ਹੈ, ਬਟ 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 ਬਰਡਸ ਸੈਰ ਕਰਨ ਆਏ ਹੋਏ ਆ। ਕਿਆ ਬਾਤ ਹੈ। ਤੇ ਅੱਜ ਘਰੇ ਬਣਨ ਡੇ ਆ ਸਾਡੇ ਕੜੀ ਪਕੌੜਾ, ਕੜੀ ਪਕੌੜਾ, ਕੜੀ ਪਕੌੜਾ। ਮੀਂਹ ਵਾਲਾ ਮੌਸਮ ਆ, ਮੀਂਹ ਵਾਲਾ।
ਅੱਜ ਹਸਬੈਂਡ ਨੂੰ ਕੀਤਾ ਖੁਸ਼।
ਮੇਰਾ ਹਸਬੰਡ ਖੁਸ਼ ਹੀ ਰਹਿੰਦਾ ਹੈ।
ਹਾਏ, ਆ ਮਾਰਿਆ ਪੰਚ। ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ, ਤਾੜੀਆਂ।
ਨਹੀਂ ਖੁਸ਼ ਰਹਿੰਦੇ ਦਾਦੂ।
ਮੈਂ ਖੁਸ਼ ਹੀ ਰਹਿਣਾ, ਤੈਨੂੰ ਜ਼ਿਆਦਾ ਪਤਾ ਹੋਣਾ।
ਬਾਅਦ ਚ ਦੇਖਾਂਗੇ।
ਮੀਂਹ ਆ ਗਿਆ, ਮੀਂਹ ਦੇਖੋ। ਖਾਈ ਜਾਂਦੇ ਸੀ, ਮੈਂ ਕਿਹਾ ਮੀਂਹ ਆ ਗਿਆ ਬਾਹਰ, ਕਣੀਆਂ ਸਟਾਰਟ ਹੋ ਗਿਆ ਤੇ ਉੱਠ ਗਏ। ਓਏ ਓਏ, ਅੱਗੇ ਨਾ ਜਾਈ। ਸੜਕ ਸੁੱਕੀ ਸੀ, ਦੇਖੋ ਗਿੱਲੀ ਹੋ ਗਈ।
ਸੱਚੀ ਤਾਂ ਓਏ।
ਹੌਲੀ ਹੌਲੀ ਆਈ ਜਾਂਦਾ। ਮੈਂ ਕਿਹਾ ਸੀ ਨਾ ਮੀਂਹ ਵਾਲਾ ਮੌਸਮ ਹੋਇਆ ਪਿਆ। ਮੌਸਮ ਠੰਡਾ ਹੋਇਆ ਪਿਆ ਨਾ ਗੁੰਨੂ, ਅੱਜ ਕਿਹੇ ਜਿਹਾ ਹੋਇਆ ਪਿਆ। ਬੱਚੇ ਸਕੂਲ ਜਾ ਰਹੇ ਆ। Bye bye. ਯਾਰ ਸੀ ਆਪਣਾ, ਯਾਰ ਦੋਸਤ।
ਕੌਣ ਸੀ ਯਾਰ?
ਹਾਂ, ਯਾਰ, ਯਾਰ ਦੋਸਤ, ਯਾਰ ਦੋਸਤ, ਆਜ਼ਾਦ ਨਹੀਂ, ਯਾਰ ਦੋਸਤ।
ਆਜ਼ਾਦ
ਖਾ ਲਓ ਪਕੌੜੇ, ਪਕੌੜੇ ਛਕੀ ਜਾਂਦੇ ਇਹ ਸੁਬਾ ਸੁਬਾ ਪਕੌੜੇ।
ਯਾਰ।
ਤੇ ਮੌਸਮ ਇੱਧਰ ਮੀਂਹ ਵਾਲਾ, ਨਜ਼ਾਰੇਦਾਰ ਘੈਂਟ। ਥੱਲੇ ਨਹੀਂ ਜਾਂਦੇ। ਹੋ ਗਿਆ, ਸੈਬੂ ਦਾ ਬੈਗ ਹੋ ਗਿਆ, ਬੋਟਲ ਰਹਿ ਗਈ ਤੇਰੀ।
ਮੀਂਹ ਆ ਗਿਆ, ਮੀਂਹ ਆ ਗਿਆ, ਮੀਂਹ ਆ ਗਿਆ, ਮੀਂਹ ਆ ਗਿਆ, ਮੀਂਹ ਆ ਗਿਆ। ਮੈਂ ਵੀ ਆ ਗਿਆ, ਮੈਂ ਵੀ ਆ ਗਿਆ।
ਬਾਰੀ ਬੰਦ ਕਰੋ।
ਕਿਹਦੀ, ਮੇਰੀ ਤੇ ਗੁੰਨੂ ਦੀ?
ਹਾਂ, ਤੁਹਾਡੀ।
ਮੈਂ ਉੱਧਰ ਬਹਿਣਾ, ਉੱਧਰੋਂ ਜਾਊਂਗਾ ਮੈਂ।
ਅੱਛਾ ਜੀ, ਮੈਂ ਵੀ ਮੀਂਹ ਦੇਖ ਕੇ ਆਉਂਗਾ।
ਤੁਸੀਂ ਵੀ ਆਣਾ ਸੀਗਾ। ਮੈਂ ਉੱਧਰ ਬੈਠ।
ਮੀਂਹ ਪੈਣ ਲੱਗ ਗਿਆ, ਦੇਖੋ ਲੈ।
ਰੁਕ ਜਾ ਅੰਮਾ, ਰੁਕ ਜਾ ਹਜੇ।
ਲਓ ਜੀ, ਮੀਂਹ 'ਚ ਜਾਣਾ ਸਕੂਲ, ਫਿਰ ਇਹ ਗਿੱਲੇ ਨਹੀਂ ਹੋਣਗੇ ਜਾਣੇ ਇੰਨੀ ਦੂਰ ਜਾਂਦੇ ਕਲਾਸ ਤੱਕ। ਭੱਜ ਭੱਜ ਕੇ ਜਾ ਵੜਿਓ ਉਹਦੇ ਥੱਲੋਂ ਦੀ ਛੱਡ ਦੇ।
ਨਹੀਂ, ਸਾਡੀ ਨਹੀਂ ਹੈਗੀ, ਸਾਡੀ ਨਹੀਂ ਹੈਗੀ।
ਮੇਰੀ
ਮੈਂ ਅੰਬ੍ਰੇਲਾ ਦੇ ਦੋ ਦਬਜੋਤ।
ਇੱਕ ਕੈਪ ਲਿੱਤੀ ਆ ਬਸ, ਸਿਰ ਨਾ
ਐਵੇਂ ਕਰੋ,
ਨਾ ਨਾ, ਇਹ ਕੀ ਕੋਟ ਥੋੜੇ
ਗਿੱਲਾ ਹੋ ਗਿਆ ਇਹਨਾਂ ਦਾ,
ਮੈਂ ਐਵੇਂ ਕਰਕੇ ਲੈ ਦੂੰ। ਮੰਮੀ, ਅੰਬ੍ਰੇਲਾ ਦੇ ਦਿੰਦੇ ਦਬਜੋਤ,
ਨਾ ਪੁੱਤ।
ਸਿਰ ਨਾ ਗਿੱਲਾ ਹੋ ਗਿਆ ਇਹਨਾਂ ਦਾ।
ਅੰਬ੍ਰੇਲਾ ਲੈ ਕੇ ਆਉਂਦੀ ਆ।
ਲਓ ਜੀ, ਪੈ ਗਿਆ Bathinda ਏ ਚ ਮੀਂਹ, ਜਵਾਕ ਚੱਲੇ ਸਕੂਲ।
ਗਰਮੀ। ਤੂੰ ਕਿਹਾ ਸੀਗਾ ਅੱਜ ਕੀ ਹੈ? ਕੱਲ ਛੱਡਿਆ ਨਹੀਂ। ਫਿਰ ਕੱਲ ਕੀ ਹੈ? ਉਹ ਰੇਨੀ ਡੇ।
ਲਓ ਜੀ, ਪਹੁੰਚ ਗਏ ਆਪਾਂ ਸਕੂਲ ਦੇ ਬਾਹਰ। ਵੈਨਾਂ ਵਾਲੇ ਆ ਰਹੇ ਆ। ਜ਼ਿਆਦਾਤਰ ਲੋਕ ਅੱਜ ਗੱਡੀਆਂ 'ਚ ਹੀ ਆਉਣਗੇ ਤੇ ਜ਼ਿਆਦਾਤਰ ਬੱਚੇ ਮਾਰਨਗੇ ਛੁੱਟੀ,
ਜੇ ਜਲਦੀ ਮੀਂਹ ਪੈ ਜਾਂਦਾ ਫਿਰ ਹੌਲੀਡੇ ਹੋ ਜਾਂਦੀ।
ਫਿਰ ਹੌਲੀਡੇ ਹੋ ਜਾਂਦੀ।
ਜਿਹੜੇ ਸਾਈਕਲ ਤੇ ਹੁੰਦੇ ਆ ਬੱਚੇ ਹੁੰਦੇ।
ਚਲੋ, Bye bye Gunnu,
ਚਲੋ
Bye bye ਮੰਮਾ।
ਬਾਏ ਸਾਹਿਬ।
ਆਪ ਨਾ।
ਹੌਲੀ ਹੌਲੀ, ਆਰਾਮ ਨਾਲ, ਹੌਲੀ ਹੌਲੀ ਜਾਣਾ, ਸ਼ੈੱਡ ਦੇ ਥੱਲੋਂ ਥੱਲੋਂ ਦੀ। ਉਹ ਗਈ ਪੂਰ ਜੀ ਆ ਹਜੇ ਇੱਕ ਆ ਵੈਨ ਆਈ ਹੋਣੀ ਇੱਕਦਮ, ਇੰਨੇ ਆਏ ਨਾ ਜਵਾਕ।
ਠੀਕ ਹੈ। ਤੇ ਉੱਤੇ ਆਂਦੇ।
ਟਾਈਮ ਕਿੰਨਾ ਹੋ ਗਿਆ? ਅੱਜ ਮੈਂ ਵੀ ਆ ਗਿਆ ਜੋ ਉਹਨੂੰ ਛੱਡਣ ਜਵਾਕਾਂ ਨੂੰ ਮੀਂਹ 'ਚ। ਮੈਂ ਕਿਹਾ ਮੈਂ ਵੀ ਮੀਂਹ ਦੇਖ ਕੇ ਆਉਣਾ।
9:40।
ਕਿਹੜੇ ਟਾਈਮ ਦਾ ਮੀਂਹ ਆ ਇਹ? ਠੰਡ ਦਾ ਮੀਂਹ।
2 ਵਜੇ ਆਇਆ।
ਸਭ ਕੜੀ ਨਹੀਂ ਪਾਈ ਚਾਵਲਾਂ ਤੇ, ਗੁੰਨੂ ਕੜੀ ਨਹੀਂ ਪਾਈ ਚਾਵਲਾਂ ਤੇ।
ਮੈਨੂੰ ਰੁੱਖੇ ਖਾਣੇ ਸੀ।
ਦੇਖ ਲਓ ਹਾਲ, ਦੇਖ ਲਓ ਇਹਨਾਂ ਦੇ।
ਕੀ ਖਾ ਕੇ ਜੰਮਿਆ ਇਹ?
ਹਾਏ ਜੀ, ਤੇ ਡੰਡੀ ਵੱਡੀ ਗਈ।
ਅੱਗੇ ਤੋਂ ਤੁਹਾਨੂੰ ਪਕੌੜੇ ਵੀ ਨਹੀਂ ਮਿਲਣੇ। ਪਕੌੜੇ ਤਾਂ ਤੁਹਾਨੂੰ ਢੇਰ ਚਾਹੀਦੇ ਆ, ਤੜਕੇ ਢੇਰ ਪਕੌੜਿਆਂ ਦਾ ਖਾ ਕੇ ਡੱਬਾ ਡੱਬਾ ਭਰ ਕੇ ਨਾਲ ਲੈ ਗਏ।
ਖਾਇਆ ਏ?
ਚਾਵਲ ਅਸੀਂ ਰੁੱਖੇ ਖਾਣੇ, ਪਕੌੜੇ ਥੋੜੀ ਛੱਡਦੇ ਆ।
ਹੋਰ। ਮੈਮ ਨੂੰ ਸਾਈਡ ਤੇ ਪਕੌੜੇ।
ਮੈਡਮ ਚੇਤਨਾ ਮੈਮ ਆਏ ਨਹੀਂ?
ਮੈਡਮ ਆਈ ਨਹੀਂ ਅੱਜ ਜੀ।
ਆਏ ਸੀਗੇ।
ਮੈਮ ਕਹਿੰਦੇ ਮੈਂ ਨਹੀਂ ਖਾਣੇ।
ਮੈਮ ਕੀ ਕਰ ਰਹੇ ਸੀ? ਮੈਮ ਜਲਦੀ ਚਲੇ ਗਏ ਸੀਗੇ, ਕੋਈ ਹੋਰ ਮੈਮ ਆਏ ਸੀਗੇ ਬਾਅਦ ਚ।
ਅੱਛਾ, ਫਿਰ ਅੱਜ ਚੇਤਨਾ ਮੈਮ ਨੇ ਪਕੌੜੇ ਮਿਸ ਕਰਤੇ। ਜੇ ਚੇਤਨਾ ਮੈਮ ਹੁੰਦੇ ਉਹ ਤਾਂ ਖਾ ਲੈਂਦੇ। ਤੇਰੀ ਮੈਮ ਨੇ ਖਾਈ ਸੀ? ਕਿਹੜੀ ਮੈਮ ਸੀ ਕਲਾਸ 'ਚ?
ਗੇਮਸ ਵਾਲੇ ਨਹੀਂ ਸੀਗੇ, ਛੁੱਟੀ ਸੀਗੀ।
ਸੁਮਨ ਮਿੱਤਲ।
ਨਾ। ਗੇਮਸ ਵਾਲੇ ਸੀਗੇ ਤਾਂ ਸੀਗੇ। ਸਾਡੇ ਅੱਡਾ ਰੰਜਨਾ ਮੈਮ ਐਬਸੈਂਟ ਸੀਗੇ ਹਨਾ, ਪ੍ਰਭਜੋਤ ਮੈਮ ਆਏ ਸੀਗੇ, ਉਹਨਾਂ ਨੇ ਖਾਧੇ ਨਹੀਂ।
ਕੜੀ ਚਾਵਲ ਤਾਂ ਇਹੀ ਬੰਦਾ ਖਾਂਦਾ ਖੁਸ਼ ਹੋ ਕੇ। ਪਤੀ ਦੇਵ ਨੇ ਖਾਦੇ ਕੜੀ ਚਾਵਲ, ਉਹ ਵੀ ਪਲੇਟਾਂ ਚੱਟ ਚੱਟ ਚੱਟਦੇ ਵੀ ਦਿਖਾਉਂਗੀ ਮੈਂ ਕੱਲ ਵਾਲੀਆਂ ਚੱਟਦੀਆਂ ਨਾ ਜੇ ਮੈਗੀ ਵਾਲੀਆਂ।
ਫੁੱਲ ਸ਼ੌਕ ਹੈ। ਟਾਈਟਲ ਪਤੀ ਦੇਵ ਨੇ ਚਾਵਲ ਖਾਦੇ ਖੁਸ਼ ਹੋ ਕੇ।
ਗੜੇ ਪਈ ਜਾਂਦੇ ਗੜੇ।
ਗੜੇ ਪੈ ਗਏ ਓਏ ਖੰਨੇ।
ਹੈਂ?
ਹੋਰ ਯੈਸ, ਗੜੇ ਪੈ ਗਏ ਗੜੇ।
ਗੁੜ।
ਆਪਣੇ ਤਾਂ ਥੋੜੇ ਜਿਹਾ ਮੀਂਹ ਪਿਆ ਗਾ, ਹੁਣ ਤਾਂ ਧੁੱਪ ਤੇਜ਼ ਆ, ਗਰਮ ਅੰਦਰ ਤਾਂ ਗਰਮੈਸ਼ ਜੀ ਹੋਈ ਪਈ ਆ ਨਾ।
ਜੀ ਕਰਦਾ ਮੈਂ ਅੱਧੀਆਂ ਮਾਮਾ ਪਾ ਲਾ।
ਆਜੋ ਜੀ, ਖਾ ਲਓ ਕੜੀ ਚਾਵਲ ਸਾਰੇ ਜਾਣੇ।
ਗਰਮੀ ਬਹੁਤ ਲੱਗੀ ਸਕੂਲ ਚ। ਮੈਂ ਤਾਂ ਟੋਪੀ ਰੱਖੀ ਸੀ। ਸੀਰੀਅਸਲੀ।
ਬੋਲ ਸਭ, ਕੀ ਕਹਿਣਾ ਸੀ?
ਮੈਂ ਸਕੂਲ 'ਚ ਜਾ ਕੇ ਟੋਪੀ ਤਾਰਤੀ।
ਕਿਉਂ
ਇੰਨੀ ਗਰਮੀ ਕੀਤੀ ਹੈ। ਮੈਂ ਵੀ ਤਾਰੀ ਸੀ।
ਇੰਨੀ ਗਰਮੀ ਸੀਗੀ? ਸੁਬਾਹ ਵੀ ਇੱਕ ਗਰਮੈਸ਼ ਸੀ ਬੱਦਲਾਂ ਦੀ, ਮੀਂਹ ਪੈ ਕੇ ਹੋਰ ਜ਼ਿਆਦਾ ਹੁਣ ਮੌਸਮ ਦਾ ਫਰਕ ਪਊਗਾ ਹੀ।
ਮੈਨੂੰ ਤਾਂ ਲੱਗਦਾ ਬਸ ਛੇਤੀ ਛੇਤੀ ਗਰਮੀ ਹੋ ਜਾਏ, ਏਸੀ ਚੜ ਲਈ। ਨਹੀਂ ਐਸੀ ਨਹੀਂ, ਮੈਂ ਤਾਂ ਅੱਧੀ ਬਾਵਾ ਪਾ ਕੇ ਸਕੂਲੇ ਜਾਵਾ, ਅੱਧੀ ਨਿਕੜਾ ਵਗ।
ਇਹ ਗਰਮੀ ਵੀ ਨਹੀਂ ਝੱਲੀ ਜਾਣੀ।
ਫਿਰ ਗਰਮੀ ਵੀ ਨਹੀਂ ਝੱਲੀ ਜਾਣੀ, ਗਰਮੀ ਵੀ ਐਤਕੀ ਆਈ ਪੈਣੀ ਆ। ਉਦੋਂ ਆਪਾਂ ਕਵਾਂਗੇ ਹਾਏ ਗਰਮੀ ਇੰਨੀ, ਹਾਏ ਗਰਮੀ ਇੰਨੀ।
ਸਰਦੀ ਆ ਜਾਏ।
ਲਓ ਜੀ, ਅਕੈਡਮੀ ਦਾ ਟਾਈਮ ਹੋ ਗਿਆ, ਆਪਾਂ ਅਕੈਡਮੀ ਚੱਲੇ, ਅਕੈਡਮੀ ਚੱਲੇ।
ਗਾਇਸ ਗਾਇਸ, ਕੁੰਨੂ ਨੇ ਦੇਖੋ ਰੋਟੀ ਦਾ ਹਾਰਟ ਬਣਾਤਾ।
ਗੁੰਨੂ ਨੇ ਰੋਟੀ ਦਾ ਹਾਰਟ ਬਣਾਤਾ। ਲਓ ਜੀ, ਕਹਿੰਦੇ ਅੱਜ ਵੀ ਮੈਡਮ ਬਿਮਾਰ ਹੈ ਤੇ ਅੱਜ ਗੁੰਨੂ ਮੈਡਮ ਤੇ ਗੁੰਨੂ ਦੀ ਦਾਦੀ ਬਣਾ ਰਹੇ ਆ ਰੋਟੀ।
ਹੋਰ ਮੈਂ ਸੇਵਾ ਕਰੂੰ।
ਇਹ ਕਰੂਗਾ ਸੇਵਾ। ਮੈਡਮ ਅੱਜ ਫੇਰ ਢਿੱਲੀ। ਧੀ ਦਾ ਸਾਨੂੰ ਸੁੱਖ ਹੋ ਗਿਆ ਭਾਈ।
ਹੋਰ। ਪਿੱਛੇ ਦੇਖੋ ਪਿੱਛੇ।
ਮੰਮੀ ਆ ਗਈ।
ਦਾਦੀ ਮਾਂ ਆ ਗਈ, ਦਾਦੀ ਨਾਲ ਕੰਮ ਕਰਾ ਰਹੀ ਹੈ ਹੈਲਪ।
ਹਾਂਜੀ, ਆ ਇੱਥੇ ਮਾਈਕ੍ਰੋਵੇਵ ਚ।
ਰੋਟੀਆਂ ਬਣਾਉਣ ਲੱਗੀ ਹੁਣ ਗੁੰਨੂ।
ਹਾਂਜੀ, ਮੈਨੂੰ ਆਉਂਦੀ ਹੈ ਗਾਇਸ। ਹਾਏ ਹਾਏ ਹਾਏ,
ਮੈਨੂੰ ਵੀ ਆਉਂਦੀ ਆ, ਪਰ ਬਣਾ ਨਹੀਂ ਦਿੰਦਾ, ਕੀ ਕਰਾਂ?
ਮੈਨੂੰ ਵੀ ਆਉਂਦੀ, ਮੈਨੂੰ ਵੀ ਨਹੀਂ ਬਣਾਉਣ ਦਿੰਦੇ।
ਬਣਾ ਕੇ ਦਿਖਾ ਲਓ।
ਹਨਾ ਬਈ ਸਭ?
ਅਸੀਂ ਮਨਾ ਨਹੀਂ ਕਰਦੇ, ਹਨਾ ਦਾਦੀ?
ਆਉਂਦੀ ਆ।
ਚੱਲ ਸਭ ਚਟਾਈ ਵਿਛਾ ਗਿਆ ਫਿਰ।
ਖਾ ਲਓ ਜਿਹਨੇ ਖਾਣੀ ਹੈ ਰੋਟੀ।
ਮੰਮਾ ਨੂੰ ਦੇ ਦਿਓ ਗਰਮ ਗਰਮ ਖਾ।
ਦੇ ਦੋ, ਖਾ ਲੈਣੇ।
ਸਬਜ਼ੀ ਗਰਮ ਪਰੇ।
ਦਾਦੀ, ਐਵੇਂ ਕਰੋ, ਮੈਂ ਉਧਰ ਦਵਾਂ ਤੁਹਾਨੂੰ, ਪੇੜੇ ਕਰੀ ਜਾਓ ਉਧਰ ਖੜੇ।
ਕੜੀ ਤਾਂ ਗਰਮ ਹੋਈ ਪਈ ਹੈ।
ਬੰਦ ਕਰ ਦੋ।
ਹੋ ਜਾਂਦੇ ਗਰਮ, ਹੋਈ ਪਈ ਹੈ।
ਦਾਦੀ, ਸਾਈਡ ਕਰਿਓ।
ਹੋ ਗਈ ਗਰਮ।
ਦਾਦੀ, ਚਮਟਾ ਸਾਈਡ ਕਰਿਓ।
ਹੂੰ ਹੂੰ।
ਫਿਰ ਛੱਡਣਾ ਨਹੀਂ।
ਠੀਕ ਹੈ।
ਰੋਟੀ ਨਹੀਂ ਖਾਧੀ।
ਮੰਮੀ ਢਿੱਲੀ ਉਹਨਾਂ ਦੀ, ਉਹਨਾਂ ਵਿਚਾਰਿਆਂ ਨੇ ਚਾਵਲ ਖਾ ਲਏ। ਧੀ ਨੇ ਸਾਡੀ ਨੇ ਰੋਟੀ ਬਣਾਤੀ ਅੱਜ ਫੇਰ ਸਾਡੇ ਹੱਥ, ਨਾਲ ਦਾਦੀ ਨੇ। ਅੱਧੇ ਫੁਲਕੇ ਗੁੰਨੂ ਨੇ ਬਣਾਏ, ਅੱਧੇ ਗੁੰਨੂ ਦੀ ਦਾਦੀ ਨੇ।
ਤੁਹਾਡੀ 6 ਮੈਂ 6 ਦਾਦੀ ਨੇ।
ਹੂੰ
12 ਫੁਲਕੇ ਬਣੇ ਅੱਜ, ਹਜੇ ਵੀ ਪਏ ਆ ਤਵੇ ਪਲੇਟ 'ਚ। ਘਬਰਾਹਟ ਹੋ ਰਹੀ ਆ, ਖੜਿਆ ਨਹੀਂ ਜਾ ਰਿਹਾ, ਪਤਾ ਨਹੀਂ ਕੀ ਹੋ ਗਿਆ। ਜਦੋਂ ਹੀ ਖੜਦਾ ਜੀ ਕਰਦਾ ਬਹਿ ਜਾ।
ਮੰਮੀ ਦੇ ਕੱਲ ਪੈਰ ਤੋਂ ਲੱਤ ਦੁਖਣ ਲੱਗ ਗਈ ਦੋ ਗੇੜੇ ਮਾਰਨ ਚ।
ਸਰੀਰ ਨੂੰ ਪਤਾ ਨਹੀਂ ਸਾਥ ਜਿਹਾ ਨਹੀਂ ਦਈ ਜਾਂਦਾ, ਕੀ ਦਿੱਕਤ ਆ ਗਈ। ਬੈਠਣਾ ਬਹੁਤ ਔਖਾ ਮੈਨੂੰ, ਮੈਂ ਬਹਿ ਕੇ ਖਾ ਨਹੀਂ ਸਕਦੀ। ਨੂੰ ਐਂ ਵੀ ਜਾਵਾਂ, ਇਹ ਸਾਰੇ ਜਾਣੇ ਰਸੋਈ 'ਚ ਗਾਹ ਪਾਈ ਜਾਂਦੇ ਸੀ, ਮੈਨੂੰ ਇੱਥੇ ਬੈਠੀ ਨੂੰ ਐਂ ਲੱਗਦਾ ਸੀ ਮੈਂ ਜਾਵਾਂ ਉੱਠ ਕੇ।
ਗੁੰਨੂ, ਥੋੜੇ ਜਿਹੇ ਤਾਂ ਛੱਡ ਹੀ ਸਕਦਾ। ਗੁੰਨੂ, ਥੋੜੇ ਜਿਹੇ ਤਾਂ ਛੱਡ ਹੀ ਸਕਦੇ ਜਿੰਨੇ ਛੱਡਦੇ ਹੁੰਦੇ ਸੀਗੇ ਆਪਾਂ।
ਹੂੰ ਗਏ ਨੀ।
ਜਾਣਾ ਹੀ ਸੀਗਾ, ਤੁਸੀਂ ਮੈਨੂੰ ਰੋਕ ਗਏ, ਪਈ ਰਹਿ ਕੋਈ ਨਾ ਮੈਂ ਲਿਆਉਣਾ, ਨਹੀਂ ਤਾਂ ਮੈਂ ਆ ਜਾਂਦੀ।
ਹੂੰ ਹੂੰ
ਨਹੀਂ ਮੰਮੀ, ਤੁਸੀਂ ਮੇਰਾ ਰੋਟੀ ਨਹੀਂ ਪਕਾਉਂਦੇ ਨਹੀਂ ਸੀ। ਸ਼ੁਕਰ ਹੈ ਨਹੀਂ ਹੈ, ਕੱਲ ਵੀ ਮੈਂ ਪਕਾਉਂਗੀ।
ਜਦੋਂ ਮੈਂ ਰਸੋਈ 'ਚ ਰੋਟੀ ਬਣਾਉਣੀ ਇੰਨਾ ਰੌਲਾ ਹੁੰਦਾ, ਜਿੰਨਾ ਚਿਰ ਤੁਸੀਂ ਵੜ ਜਾਂਦੇ ਹੋ ਸਾਰੇ ਕੁਰਬਲ ਕੁਰਬਲ ਕਰ ਦਿੰਦੇ। ਉਹ ਕਹਿੰਦਾ ਮੈਂ ਬਣਾਉਣੀ ਆ, ਉਹ ਕਹਿੰਦਾ ਮੈਂ ਬਣਾਉਣੀ ਆ।
ਮੈਂ ਤਾਂ ਨਹੀਂ ਕਰਦੀ। ਪਾਪਾ ਵੀ ਕਹਿੰਦੇ ਮੈਨੂੰ ਆਉਂਦੀ ਹੈ, ਮੈਨੂੰ ਕੋਈ ਬਣਾਉਣ ਨਹੀਂ ਦਿੰਦਾ।
ਅੱਜ ਮੈਡਮ ਖੜੀ ਦੇ ਆਈ।
ਮੈਮ ਨੂੰ ਬਹੁਤ ਸਵਾਦ ਲੱਗੀ।
ਤੈਨੂੰ ਕੀ ਪਤਾ, ਹਜੇ ਥੋੜੀ ਮੈਮ ਨੇ ਖਾਧੀ ਸੀਗੀ। ਪਹਿਲੇ
ਮੈਮ ਨੂੰ ਪਤਾ ਹੈ, ਮੈਮ ਨੂੰ ਵਧੀਆ ਲੱਗਦੀ ਹੈ। ਮੈਂ ਇਹਦੇ ਨਾਲ ਖਾ ਹੈ।
ਕਿਹੜੀ ਮੈਡਮ ਨੂੰ? ਸਕੂਲ ਵਾਲੇ ਨੂੰ?
ਟਿਊਸ਼ਨ ਵਾਲੀ ਨੂੰ ਇਹਦੀ ਵਧੀਆ ਲੱਗਦੀ ਆ, ਖਾਂਦੇ ਆ।
ਅੱਛਾ।
ਸੈਪੂ ਵੀ ਨਾਲ ਗਿਆ ਸੀ ਨਾ।
ਕਹਿੰਦਾ ਕਿ
ਮੈਡਮ ਕੀ ਭੇਜਣਗੇ ਆਪਣੇ ਹੱਥ?
ਪਤਾ ਨਹੀਂ,
ਮੈਡਮ ਕਹ ਸਾਡੇ ਹੱਥ ਘੈਂਟ ਜਿਹੀ ਚੀਜ਼ਾਂ ਭੇਜ ਦਿਓ ਖਾਣ ਨੂੰ।
ਉਹ ਕੱਲ ਹੀ ਪਤਾ ਚੱਲੂਗਾ।
ਸੀਰੀਅਸ ਨਾ ਲੈ ਜਿਓ, ਮਜ਼ਾਕ ਕਰਦੇ ਪਏ ਆ।
ਨਹੀਂ ਤਾਂ ਪਰਸੋਂ ਜਾਊਗਾ ਉਹ।
ਬਾਏ ਬਾਏ, ਆਪਾਂ ਹੁਣ ਡਿਨਰ ਕਰ ਲਿਆ, ਮੈਂ ਹਜੇ ਕਰ ਰਿਹਾ। ਹੁਣ ਦਾ ਆਪਾਂ ਇੱਥੇ ਹੀ ਕਰਦੇ ਬਲੌਗ the and. ਕੱਲ ਮਿਲਾਂਗੇ ਇੱਕ ਹੋਰ ਨਵੇਂ ਬਲੌਗ। Bye bye.
Bye bye.
ਅੱਜ ਗੁੰਨੂ ਪੜ੍ਹਾ ਰਹੀ ਹੈ ਸੈਬੂ ਨੂੰ।
ਉਹ ਵੀ ਪੈ ਕੇ।
The greedy monkey.
ਉਟਾ ਦੋ ਦੇ
ਅਸੀਂ ਅੱਜ ਸੈਰ ਕਰਨ ਆਏ ਆ, ਹਸਬੈਂਡ ਵਾਈਫ। ਵੈਸੇ ਤਾਂ ਤੁਹਾਨੂੰ ਪਤਾ ਹੀ ਹੈ ਕਿ ਮੈਂ ਬਿਮਾਰ ਚੱਲ ਰਿਹਾ, ਪਰ ਅੰਦਰ ਬੈਠੇ ਬੈਠੇ ਘਬਰਾਹਟ ਹੋ ਜਾਂਦੀ ਸੀ। ਮੈਂ ਕਿਹਾ ਗੇੜਾ ਲਾ ਕੇ ਆਉਂਦੇ ਆ ਬਾਹਰ। ਪਤਾ ਨਹੀਂ ਕਿਉਂ ਇੰਨੀ ਘਬਰਾਹਟ ਹੁੰਦੀ ਆ, ਐਵੇਂ ਲੱਗਦਾ ਗਰਮੀ ਗਰਮੀ ਜਿਹੀ ਫੀਲ ਹੋ ਰਹੀ ਆ, ਪੈਰਾਂ 'ਚੋਂ ਸੇਕ ਨਿਕਲ ਜਾਂਦਾ। ਮੈਂ ਸੌਕਸ ਵਗੈਰਾ ਕੁਛ ਨਹੀਂ ਪਾਉਂਦਾ, ਦੇਖੋ ਮੈਨੂੰ ਇੰਨੀ ਜ਼ਿਆਦਾ ਗਰਮੈਸ਼ ਆਉਂਦੀ ਆ ਨਾ, ਆਏਂ ਵੀ ਹੁਣ ਵੀ ਮੇਰੇ ਪੈਰਾਂ 'ਚ ਪੂਰਾ ਸੇਕ ਨਿਕਲ ਜਾਂਦਾ, ਜਰਾਬਾਂ ਪਾ ਕੇ ਤਾਂ ਬਸ ਸਿਰ ਨੂੰ ਹੀ ਚੜ੍ਹ ਜਾਂਦੀ ਆ ਫਿਰ। ਇੱਦਾਂ ਕਿਉਂ ਹੋ ਰਿਹਾ ਮੈਨੂੰ ਵੀ ਨਹੀਂ ਪਤਾ ਹੈ। ਬਾਹਰ ਵਧੀਆ ਹਵਾ ਵੇ, ਫਰੈਸ਼ ਫਰੈਸ਼ ਤਾਜ਼ੀ ਹਵਾ ਲਈ ਹੈ ਥੋੜ੍ਹੀ ਜਿਹੀ, ਥੋੜ੍ਹੀ ਜਿਹੀ ਸੈਰ ਕੀਤੀ ਹੈ, ਫਿਰ ਮੈਂ ਕਿਹਾ ਸੌਖੀ ਨੀਂਦ ਆ ਜਾਊਗੀ ਰਾਤ ਨੂੰ। ਜ਼ੋਮੈਟੋ ਦੇਖਦੇ ਹਾਂ ਕੱਲ੍ਹ ਤੱਕ, ਮੈਡੀਸਨ ਵੀ ਲਈ ਜਾਂਦੇ ਹਾਂ, ਫਿਰ ਵੀ ਥੋੜ੍ਹਾ ਚਿਰ ਜਿਹਾ ਅਸਰ ਰਹਿੰਦਾ, ਫਿਰ ਉਵੇਂ ਜਿਹੇ ਹੋਣ ਲੱਗ ਜਾਂਦੀ ਘਬਰਾਹਟ ਜਿਹੀ, ਨਾ ਖੜ੍ਹਿਆ ਜਾਂਦਾ ਨਾ ਬੈਠਿਆ ਜਾਂਦਾ ਨਾ ਪਿਆ ਜਾਂਦਾ। ਇੰਨੀ ਛੇਤੀ ਕੰਮ ਹੋ ਵੀ ਗਿਆ।
ਇੰਨੀ ਜਲਦੀ ਆ ਗਏ?
ਅਸੀਂ ਥੋੜ੍ਹੀ ਕਿਤੇ ਗਏ ਸੀ, ਗਲੀ 'ਚ ਹੀ ਸੈਰ ਕਰਦੇ ਸੀ।
ਸੈਰ ਕਰਦੇ ਸੀ।
ਤਾਜ਼ੀ ਹਵਾ ਲੈਣ ਗਏ ਸੀ, ਫਰੈਸ਼, ਘਬਰਾਹਟ ਹੋ ਰਹੀ ਸੀ। ਇੰਨੀ ਛੇਤੀ ਸਾਹਿਬ ਦਾ ਕੰਮ ਹੋ ਵੀ ਗਿਆ? ਇੰਨੀ ਜਲਦੀ ਤਾਂ ਨਹੀਂ ਹੋਣ ਵਾਲਾ, ਅੱਧਾ ਛੱਡਤਾ ਹੋਣਾ ਨਾ ਵਿੱਚ।
ਨਹੀਂ ਮੰਮੀ, ਸਾਨੂੰ ਸੈਰ ਕਰਨੀ, ਚੱਲੋ।
ਹੁਣ ਨਹੀਂ ਪੁੱਤ, ਤੁਰਿਆ ਨਹੀਂ ਜਾਂਦਾ।
ਚਲੋ ਯਾਰ, ਟੀਵੀ ਦੇਖ।
ਮੈਂ ਤਾਂ ਬੈਠਾ ਸੀ ਇੱਥੇ, ਹਵਾ ਲੈ ਰਿਹਾ ਸੀ, ਮੈਂ ਥੋੜੀ ਸੈਰ ਕਰੀ ਜਾਂਦਾ ਸੀ।
ਚਲੋ
ਬੈਠੇ ਸੀਗੇ।
ਕੁੰਡੀਆਂ ਲਾ ਦਿਆ ਪਾਪਾ ਨੇ ਹੁਣ ਕੱਲ।
ਚਲੋ ਚਲੋ ਚਲੋ।
ਟੀਵੀ ਦੇਖ ਲਓ।